DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੋਇਆ ਹੈ, ਤਾਂ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਦਾ ਕਾਫੀ ਬੇਸਬਰੀ ਦੇ ਨਾਲ ਪਿੰਡਾਂ ਦੇ ਵਿੱਚ ਪੰਚਾਂ ਸਰਪੰਚਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਪਿੰਡਾਂ ਦੇ ਲੋਕਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਪਰ ਉੱਥੇ ਜਿੱਥੇ ਹੁਣ ਸਰਕਾਰ ਅਤੇ ਚੋਣ ਕਮਿਸ਼ਨ ਦੇ ਵੱਲੋਂ ਐਲਾਨ ਕੀਤਾ ਗਿਆ, ਪਰ ਉੱਥੇ ਦੂਜੇ ਪਾਸੇ ਵਿਰੋਧੀ ਧਿਰ
ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤ ਆਧੁਨਿਕ ਯੰਤਰਾਂ ਦੇ ਨਾਲ ਲੈਸ ਇੱਕ ਸੌ ਚੁਤਾਲੀ ਅਤ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ ਚੌਵੀ ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਨੇ ਜਿਹੜੇ, ਚਾਹੇ ਕਾਂਗਰਸ ਦੀ ਗੱਲ ਕਰੀਏ ਜਾਂ ਆਮ ਆਦਮੀ ਪਾਰਟੀ ਦੀ ਕਰੀਏ ਜਾਂ ਤਮਾਮ ਵਿਰੋਧੀ ਧਿਰਾਂ ਦੀ ਗੱਲ ਕਰੀਏ, ਤਾਂ ਹਰ ਇੱਕ ਪਾਰਟੀ ਜਿਹੜੇ ਨੁਮਾਇੰਦੇ ਨੇ ਸਰਕਾਰ ਦੇ ਉੱਤੇ ਹਮਲਾਵਰ ਹੋ ਰਹੇ ਨੇ ਕਿ ਇੰਨੀ ਜਲਦੀ ਇਲੈਕਸ਼ਨ ਕਰਵਾਉਣ ਦੀ ਕੀ ਲੋੜ ਸੀ, ਜੇਕਰ ਪਹਿਲਾਂ ਇਹਨਾਂ ਡਿਲੇ ਕੀਤਾ ਤਾਂ ਘੱਟੋ ਘੱਟ ਥੋੜ੍ਹਾ ਟਾਈਮ ਤਾਂ ਦਿੱਤਾ ਜਾਂਦਾ। ਨਾ ਤਾਂ ਸਰਪੰਚਾਂ ਨੂੰ ਪਤਾ ਹੈ, ਨਾ ਪਿੰਡਾਂ ਵਾਲਿਆਂ ਨੂੰ ਪਤਾ ਵੀ ਕਿਹੜਾ ਜਿਹੜਾ ਕੀ ਏਰੀਆ ਉਹ ਐਸਸੀ ਹੈ, ਬੀਸੀ ਹੈ, ਜਨਰਲ ਹੈ, ਰਿਜ਼ਰਵ ਹੈ, ਕੋਈ ਵੀ ਇਹਦੇ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ, ਜਿਸ ਨੂੰ ਲੈ ਕੇ ਹਮਲਾਵਰ ਹੋ ਰਹੇ ਨੇ। ਤਾਂ ਜ਼ਿਆਦਾ ਗੱਲਬਾਤ ਕਰਾਂਗੇ, ਮੇਰੇ ਨਾਲ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਮੌਜੂਦ ਨੇ। ਪੱਪੀ ਜੀ, ਪੰਚਾਇਤੀ ਚੋਣਾਂ ਦਾ ਸਵਾਗਤ ਹੈ ਜਿੱਥੇ ਕੀਤਾ ਜਾ ਰਿਹਾ, ਪਰ ਉੱਥੋਂ ਤੇ ਸਰਕਾਰ ਦੇ ਸਵਾਲ ਵੀ ਚੁੱਕੇ ਜਾ ਰਹੇ, ਕਹਿੰਦੇ ਸਰਕਾਰ ਦੀ ਮਨਸ਼ਾ ਠੀਕ ਨਹੀਂ ਹੈਗੀ। ਜਿਹੜੇ ਸਮੇਂ ਦੇ ਵਿੱਚ ਉਹਨਾਂ ਦਾ ਐਲਾਨ ਕੀਤਾ ਗਿਆ, ਝੋਨੇ ਦਾ ਸੀਜ਼ਨ ਹੈ, ਲੋਕ ਵਿਹਲੇ ਨਹੀਂ, ਪਿੰਡਾਂ ਦੇ ਵਿੱਚ ਲੋਕ ਕੰਮਾਂ ਕਾਰਾਂ ਤੇ ਲੱਗੇ, ਓਹਲਾ ਰੱਖਿਆ ਜਾ ਰਿਹਾ, ਇਹੀ ਨਹੀਂ ਪਤਾ ਵੀ ਕਿਹੜਾ ਵਾਰਡ ਐਸਸੀ ਹੈ, ਕਿਹੜਾ ਬੀਸੀ ਹੈ, ਕਿਹੜਾ ਰਿਜ਼ਰਵ ਹੈ।
ਦੇਖੋ, ਗੱਲ ਇਹ ਆ ਵੀ ਜੇ ਵਿਰੋਧੀ ਧਿਰ ਦੀ ਗੱਲ ਕਰੀਏ ਤੇ ਇਹਨਾਂ ਦੀ ਸੰਤੁਸ਼ਟੀ ਕਿਵੇਂ ਹੁੰਦੀ ਆ? ਪਹਿਲਾਂ ਤਾਂ ਰੌਲਾ ਪਾ ਰਹੇ ਸੀ ਵੀ ਚੋਣਾਂ ਨਹੀਂ ਕਰਾ ਰਹੇ, ਚੋਣਾਂ ਨਹੀਂ ਕਰਾ ਰਹੇ। ਜਦੋਂ ਚੋਣਾਂ ਕਰਾ ਰਹੇ ਆ, ਉਦੋਂ ਇਹਨਾਂ ਨੂੰ ਕੋਈ ਹੋਰ ਨਵਾਂ ਮੁੱਦਾ ਫੜ ਕੇ ਬਹਿ ਜਾਂਦੇ ਆ। ਇਹਨਾਂ ਨੂੰ ਖੁਸ਼ ਨਹੀਂ ਕਰ ਸਕਦੇ। ਇਹ ਲੋਕਤੰਤਰ ਆ। ਲੋਕਤੰਤਰ ਦੇ ਵਿੱਚ ਜਦੋਂ ਸਮਾਂ ਹੁਣ ਜਦੋਂ ਲੱਗਦਾ ਵਾ। ਹਰ ਚੀਜ਼ ਦਾ ਕੋਈ ਪਲੇਟਫਾਰਮ ਬਣਾਉਣਾ ਪੈਂਦਾ। ਸਰਪੰਚੀ ਦੇ ਇਲੈਕਸ਼ਨ ਕੋਈ ਇਹ ਨਹੀਂ ਹੈਗਾ ਵੀ ਕੋਈ ਮੁਹੱਲੇ ਦੇ ਇਲੈਕਸ਼ਨ ਨੇ, ਪੂਰੇ ਜਿਵੇਂ ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਆ, ਸਾਰੇ ਪਿੰਡਾਂ ਦੀਆਂ ਚੋਣਾਂ ਹੋਣੀਆਂ, ਬਕਾਇਦਾ ਅਫਸਰ, ਬਕਾਇਦਾ ਡਿਊਟੀ ਅਫਸਰ, ਹਰ ਚੀਜ਼ ਨੂੰ ਆਪਣੇ ਮੁੱਦੇ ਦੇ ਨਾਲ ਜੋੜ ਕੇ ਕਰਾਉਣਾ ਪੈਂਦਾ ਵਾ। ਇਹ ਤਾਂ ਹੁਣ ਖੁਸ਼ ਹੋ ਹੀ ਨਹੀਂ ਸਕਦੇ। ਜੇ ਪਹਿਲਾਂ ਕਰਾਉਂਦੇ ਨਹੀਂ ਸੀਗੇ, ਦੇਖੋ ਜੀ ਸਰਕਾਰ ਇਲੈਕਸ਼ਨ ਨਹੀਂ ਕਰਾ ਰਹੀ, ਇਲੈਕਸ਼ਨ ਨਹੀਂ ਕਰਾ ਰਹੀ। ਜੇ ਹੁਣ ਇਲੈਕਸ਼ਨ ਕਰਾਉਣ ਲੱਗਿਆ ਹੁਣ ਜੀ ਇਹਨਾਂ ਨੂੰ ਪਹਿਲਾਂ ਪੂਰਾ ਲਿਖ ਕੇ ਦਿਓ ਬਾਇਓ ਡਾਟਾ ਵੀ ਆਹ ਤੁਸੀਂ ਐਸਸੀ ਆ, ਜਨਰਲ ਆ, ਜਿਹੜੀਆਂ ਹੈਗੀਆਂ ਨੇ, ਜਿਹੜੀ ਕੈਟਾਗਰੀ ਨਾਲ ਬਣਦੀਆਂ ਨੇ, ਸ਼ੁਰੂ ਤੋਂ ਬਣਦੀਆਂ ਆ ਰਹੀਆਂ ਨੇ, ਉਸੇ ਨਾਲ ਹੀ ਹੋਣੀਆਂ। ਅਸੀਂ ਕੋਈ ਆਪਣੇ ਪਰਸਨਲ ਤੌਰ 'ਤੇ ਤਾਂ ਕਰਾਉਣੀਆਂ ਨਹੀਂ ਗੀਆਂ ਚੋਣਾਂ, ਤਾਂ ਲੋਕਤੰਤਰ ਦੀ ਰਜਾ 'ਚ ਹੋ ਰਹੀਆਂ ਨੇ, ਲੋਕਤੰਤਰ ਦੇ ਵਿੱਚ ਰਹਿ ਕੇ ਹੋ ਰਹੀਆਂ ਨੇ। ਇਹਨਾਂ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ। ਇਹਨਾਂ ਨੂੰ ਕਹੋ ਵੀ ਹਰ ਗੱਲ ਨੂੰ ਕੋਈ ਮੁੱਦਾ ਬਣਾ ਕੇ ਨਾ ਕਰਿਆ ਕਰੋ, ਕੋਈ ਜ਼ਮੀਨੀ ਲੈਵਲ 'ਤੇ ਇਹਨਾਂ ਮੁੱਦਿਆਂ ਦੇ ਵਿੱਚ ਤਾਂ ਤੁਸੀਂ ਵੀ ਇਹੀ ਕੋਸ਼ਿਸ਼ ਕਰਦੇ ਰਹੇ ਹੋ। ਜੇ ਤੁਹਾਡੇ ਪ੍ਰਤੀ ਸੋਚੀਏ, ਤੁਸੀਂ ਕੀ ਢੋਲ ਵਜਾ ਕੇ ਕਹਿੰਦੇ ਹੁੰਦੇ ਸੀ ਵੀ ਆਹ ਆਹ ਵਾਰਡ ਆਹ ਵਾ, ਆਹ ਪਿੰਡ ਜਨਰਲ ਆ ਕਿ ਐਸਸੀ ਆ? ਜੇ
ਪਰ ਉਹ ਕਹਿੰਦੇ ਲਿਸਟਾਂ ਜਨਤਕ ਕਰੋ ਨਾ, ਲਿਸਟਾਂ ਅਜੇ ਤੱਕ ਜਨਤਕ ਨਹੀਂ ਕੀਤੀਆਂ।
ਜਨਤਕ ਹੋ ਹੀ ਜਾਣੀਆਂ ਨੇ, ਅਜੇ ਟਾਈਮ ਪਿਆ ਵਾ, ਜਨਤਕ ਤਾਂ ਹੋਣੀਆਂ ਹੀ ਨੇ, ਬਿਨਾਂ ਜਨਤਕ ਤੋਂ ਕਿਵੇਂ ਲੋਕ ਚੋਣਾਂ ਹੋ ਜੂਗੀਆਂ? ਪਰ ਕੋਈ ਸਮਾਂ ਹੁੰਦਾ ਵਾ। ਹੁਣ ਅਜੇ ਕੱਲ੍ਹ ਪਰਸੋਂ ਐਲਾਨ ਹੋਇਆ ਵਾ ਚੋਣਾਂ ਦਾ, ਤੁਸੀਂ ਦੋ ਚਾਰ ਦਿਨ ਰੁਕੋ। ਹੁਣ ਤੁਸੀਂ ਮੈਂ ਕੀ ਕਹਿ ਰਿਹਾ ਵਾਂ, ਜਦੋਂ ਨਾਮਜ਼ਦਗੀ ਹੋਣੀ ਆ ਉਦੋਂ ਪਤਾ ਹੀ ਲੱਗ ਜਾਣਾ ਵੀ ਇਹ ਸੀਟ ਐਸਸੀ ਆ ਕਿ ਜਨਰਲ ਆ।
ਕੱਲ੍ਹ ਤੋਂ ਨਾਮਜ਼ਦਗੀ ਸ਼ੁਰੂ ਹੋ ਜਾਣੀ ਹੈ ਜੀ। ਇਹੀ ਚੀਜ਼ ਤਾਂ ਵਿਰੋਧੀ ਕਹਿੰਦੇ, ਕਹਿੰਦੇ ਨਾਮਜ਼ਦਗੀ ਦਾ ਸਮਾਂ ਕੱਲ੍ਹ ਦਾ ਰੱਖਤਾ ਸਤਾਈ ਤਰੀਕ ਦਾ, ਪਰ ਨਾਮਜ਼ਦਗੀ ਬੰਦਾ ਕਰਵਾਊਗਾ ਕਿਵੇਂ? ਕਿਵੇਂ ਪਤਾ ਲੱਗੂਗਾ ਕਿਹੜਾ ਐਸਸੀ ਹੈ, ਜਨਰਲ ਹੈ, ਰਿਜ਼ਰਵ ਹੈ?
ਦੇਖੋ, ਸਮਾਂ ਤੈਅ ਆ, ਹਰ ਬੰਦੇ ਨੂੰ ਪਤਾ ਵਾ। ਡੀਸੀ ਸਾਹਿਬਾਂ ਨੇ ਸਾਰਿਆਂ ਨੇ ਆਪਣੇ ਆਪਣੇ ਇਲਾਕੇ 'ਚ, ਆਪਣੇ ਆਪਣੇ ਹਲਕਿਆਂ 'ਚ ਸਭ ਨੂੰ ਦੱਸਤਾ ਹੋਇਆ ਵੀ ਫਲਾਣੀ ਸੀਟ ਜਿਹੜੀ ਆ ਉਹ ਐਸਸੀ ਆ, ਕਿਹੜੀ ਜਨਰਲ ਆ, ਸਭ ਨੂੰ ਪਤਾ ਵਾ। ਵਿਰੋਧੀ ਧਿਰਾਂ ਨੂੰ ਜੇ ਤੁਸੀਂ ਕਹੋ ਇਹਨਾਂ ਨੂੰ ਤਾਂ ਸਾਰਾ ਕੁਛ ਦੱਸ ਦਈਏ ਤਾਂ ਵੀ ਉੱਦਾਂ ਹੀ ਨੇ, ਜੇ ਨਾ ਦੱਸੀਏ ਤਾਂ ਵੀ ਉੱਦਾਂ ਹੀ ਆ। ਇਹਨਾਂ ਨੂੰ ਤਾਂ ਮੁੱਦਾ ਕੋਈ ਨਾ ਕੋਈ ਅੱਗੇ ਖਿੱਚਣ ਲਈ ਜਗ੍ਹਾ ਚਾਹੀਦੀ ਆ। ਇਹਨਾਂ ਨੂੰ ਕੋਈ ਸੰਤੁਸ਼ਟ ਨਹੀਂ ਕਰ ਸਕਿਆ। ਇਹ ਆਪਣੇ ਸਮੇਂ ਦੀਆਂ, ਆਪਣੇ ਰਾਜ ਦੀਆਂ ਗੱਲਾਂ ਭੁੱਲ ਜਾਂਦੇ ਆ ਵੀ ਅਸੀਂ ਕੀ ਕਰਦੇ ਰਹੇ ਹਾਂ। ਜਿਹੜਾ ਕੁਛ ਇਹ ਕਰਦੇ ਰਿਹਾ ਉਹ ਅਸੀਂ ਨਹੀਂ ਕਰਨਾ। ਅਸੀਂ ਤਾਂ ਉਹ ਕਰਨਾ ਜੋ ਲੋਕਤੰਤਰ ਦੇ ਵਿੱਚ ਰਹਿ ਕੇ ਔਰ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਬਣਾਇਆ ਸੰਵਿਧਾਨ ਆ, ਉਹਦੇ ਪ੍ਰਤੀ ਜਿਵੇਂ ਕਰਨਾ ਵਾ ਉੱਦਾਂ ਹੀ ਹੋਣਾ ਵਾ।
ਪਰ ਵਿਰੋਧੀ ਕਹਿੰਦੇ ਜਦੋਂ ਤੋਂ ਕੱਲ੍ਹ ਪ੍ਰੈਸ ਕਾਨਫਰੰਸ ਹੋਈ ਹੈ ਚੋਣ ਕਮਿਸ਼ਨ ਦੀ, ਉਸ ਤੋਂ ਬਾਅਦ ਲਗਾਤਾਰ ਸਾਨੂੰ ਪਿੰਡਾਂ 'ਚ ਫੋਨ ਆ ਰਹੇ ਨੇ ਪੰਚਾਂ ਦੇ, ਸਰਪੰਚਾਂ ਦੇ, ਕਿ ਹਾਲੇ ਤੱਕ ਸਾਡੇ ਕੋਲ ਵੋਟਰ ਲਿਸਟ ਵੀ ਨਹੀਂ ਪਹੁੰਚੀ।
ਵਿਰੋਧੀਆਂ ਨੂੰ ਕਹੋ ਤੁਹਾਡਾ ਪਿੰਡਾਂ ਦੇ ਵਿੱਚ ਹੁਣ ਵਜੂਦ ਹੋਊਗਾ ਤੇ ਤੁਹਾਨੂੰ ਲੋਕੀ ਕਹੂਗੇ। ਜੇ ਹੁਣ ਤੁਸੀਂ ਆਪ ਹੀ ਚਾਰ ਬੰਦੇ ਰਹਿ ਗਏ, ਅਕਾਲੀ ਦਲ ਦੀ ਗੱਲ ਕਰੀਏ ਉਧਰ ਸੁਖਬੀਰ ਤੇ ਮਜੀਠੀਏ ਤੋਂ ਬਿਨਾਂ ਕੋਈ ਹੈ ਨਹੀਂਗਾ। ਕਾਂਗਰਸ ਦੇ ਜਿਹੜੇ ਨੇਤਾ ਨੇ ਲੁਧਿਆਣੇ ਜ਼ਿਲ੍ਹੇ ਦੇ, ਉਹ ਨਹੀਂ ਲੱਭ ਰਹੇ ਵੀ ਕਿਹਨਾਂ ਨੇ ਚੋਣਾਂ ਕਰਾਉਣੀਆਂ। ਜੇ ਹੁਣ ਤੁਹਾਡੇ ਕੋਲ ਬੰਦੇ ਹੀ ਹੈ ਨਹੀਂ ਗੇ, ਸਾਡਾ ਇਹਦੇ 'ਚ ਕੀ ਕਸੂਰ ਆ?
ਜੇ ਤੁਹਾਡੇ ਨਾਲ ਆ, ਤੁਹਾਡੀਆਂ ਟਿਕਟਾਂ ਤਾਂ ਕੋਈ ਲੈਣ ਨੂੰ ਤਿਆਰ ਨਹੀਂ ਅੱਜ ਦੇ ਦਿਨ 'ਚ। ਬੰਦੇ ਤਾਂ ਤੁਸੀਂ ਲੱਭਦੇ ਫਿਰਦੇ ਹੋ, ਸਾਡੇ ਉੱਤੇ ਨਾ ਦੋਸ਼ ਘੜੇ ਭੰਨੋ, ਤੁਸੀਂ ਆਪਣੇ ਆਪ ਨੂੰ ਦੇਖੋ ਵੀ ਤੁਹਾਡੇ 'ਚ ਕੀ ਕਮੀਆਂ ਨੇ।
ਪਰ ਟਾਈਮਿੰਗ ਨੂੰ ਲੈ ਕੇ ਵੀ ਵਿਰੋਧੀ ਸਵਾਲ ਚੁੱਕ ਰਹੇ ਨੇ, ਕਹਿੰਦੇ ਇੱਕ ਤਰੀਕ ਤੋਂ ਝੋਨੇ ਦੀ ਵਾਢੀ ਦਾ ਸੀਜ਼ਨ ਸ਼ੁਰੂ ਹੋ ਜਾਣਾ, ਪਿੰਡਾਂ 'ਚ ਲੋਕ ਤਾਂ ਆਪਣਾ ਫਸਲ ਦੇ ਵਿੱਚ ਬਿਜ਼ੀ ਹੋ ਜਾਣਗੇ, ਤਾਂ ਲੋਕ ਵੋਟਾਂ ਕਿਹੜੇ ਵੇਲੇ ਪਾਉਣਗੇ, ਕਦੋਂ ਲੋਕ ਤਿਆਰੀ ਕਰਨਗੇ?
ਤੁਸੀਂ ਇਹ ਦੇਖਿਓ, ਲੋਕਤੰਤਰ ਦੇ ਵਿੱਚ ਚਾਹੇ ਝੋਨੇ ਦਾ ਸੀਜ਼ਨ ਆ ਚਾਹੇ ਕੋਈ ਆ, ਅੱਗੇ ਨਾਲੋਂ ਵੱਧ VOTING ਹੋਣੀ ਆ। ਇੱਕ ਜਦੋਂ ਅਸਲ ਵਿਰੋਧੀਆਂ ਨੂੰ ਇਹ ਬਰਦਾਸ਼ਤ ਨਹੀਂ, ਪਹਿਲੀ ਵਾਰ ਇਤਿਹਾਸ 'ਚ ਹੋਇਆ ਵਾ ਜਿਹੜਾ ਬਿਨਾਂ ਕਿਸੇ ਚਿੰਨ੍ਹ ਤੋਂ ਪਾਰਟੀ ਦੇ ਇਲੈਕਸ਼ਨ ਹੋ ਰਿਹਾ। ਤਕਲੀਫ ਤਾਂ ਉਸ ਗੱਲ ਦੀ ਹੈ ਇਹਨਾਂ ਨੂੰ।
ਪਰ ਵਿਰੋਧੀ ਇਸ ਤੇ ਵੀ ਤੰਜ ਕੱਸਦੇ ਨੇ, ਕਹਿੰਦੇ ਅੱਜ ਤੱਕ ਦੱਸੋ ਤੁਸੀਂ ਵੀ ਕਦੋਂ ਸਿਬਲ ਦੇ ਇਲੈਕਸ਼ਨ ਹੋਏ ਆ? ਸਰਪੰਚੀ ਦੇ ਇਲੈਕਸ਼ਨ ਤਾਂ ਬਿਨਾਂ ਸਿਬਲ ਤੋਂ ਹੀ ਹੁੰਦੇ ਆ, ਫ੍ਰੀ ਸਿਬਲ ਤੇ ਹੁੰਦੇ ਆ।
ਨਹੀਂ ਨਹੀਂ ਨਹੀਂ, ਇਹਨਾਂ ਦੇ ਸਮਿਆਂ ਦੇ ਵਿੱਚ ਸਿੰਬਲਾਂ ਤੇ ਹੀ ਹੁੰਦੇ ਰਹੇ ਆ। ਇਹਨਾਂ ਨੂੰ ਹੁਣ ਇਹ ਆ ਵੀ ਐਟ the support Sardar Bhagwant Singh Mann ਨੇ ਗੱਲਾਂ ਹੀ ਉਹ ਰੱਖਤੀਆਂ ਜੋ ਲੋਕਾਂ ਦੇ ਵਿੱਚ ਭਾਈਚਾਰਾ ਵਧੇ। ਇਹਨਾਂ ਦੇ ਸਮਿਆਂ ਦੇ ਵਿੱਚ ਇੱਕ ਦੂਜੇ ਦੀਆਂ ਪਿੰਡਾਂ ਦੇ ਵਿੱਚ ਭਾਈਚਾਰੇ ਦੇ ਵਿੱਚ ਫਰਕ ਵੀ ਪੈਂਦਾ ਸੀ ਔਰ ਦੁਸ਼ਮਣੀਆਂ ਪੈਂਦੀਆਂ ਸੀ ਇਸ ਸਰਪੰਚੀ ਦੇ ਇਲੈਕਸ਼ਨਾਂ 'ਚ। ਉਹ ਇਹਨਾਂ ਨੂੰ ਅੱਜ ਇਹ ਗੱਲਾਂ ਦਾ ਮਹਿਸੂਸ ਹੋ ਰਿਹਾ ਵੀ ਇਹ ਤਾਂ ਐਡੇ ਵਧੀਆ ਫੈਸਲੇ ਹੋ ਰਹੇ ਆ, ਜਿਹੜਾ ਸਰਬਸੰਮਤੀ ਨਾਲ ਆਪਣੇ ਪਿੰਡਾਂ ਦੀ ਚੋਣ ਕਰੂਗਾ, ਉਹ ਨਹੀਂ ਇਲੈਕਸ਼ਨ ਲੜੂਗਾ, ਉਹਨੂੰ ਪੰਜ ਲੱਖ ਰੁਪਈਆ ਪਿੰਡ ਨੂੰ ਉਹਦੇ ਵਿਕਾਸ ਲਈ ਦਿੱਤਾ ਜਾਊਗਾ। ਉਹ ਗੱਲਾਂ ਨਹੀਂ ਇਹਨਾਂ ਨੂੰ ਬਰਦਾਸ਼ਤ ਹੋ ਰਹੀਆਂ।
ਇੱਕ ਸਮੇਂ ਨੂੰ ਲੈ ਕੇ ਵਿਰੋਧੀ ਬਹੁਤ ਸਵਾਲ ਚੁੱਕ ਰਹੇ ਨੇ, ਕਹਿੰਦੇ ਵਿਧਾਨ ਸਭਾ ਜੇਕਰ ਗੱਲ ਕਰੀਏ ਤਾਂ ਵਿਧਾਨ ਸਭਾ ਦਾ ਰਾਹ ਪਿੰਡਾਂ ਵਿੱਚੋਂ ਹੋ ਕੇ ਨਿਕਲਦਾ, ਔਰ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਸੀਗੇ ਉਹਦੀ ਟਾਈਮਿੰਗ ਵੱਧ ਸੀਗੀ, ਸੱਤ ਤੋਂ ਲੈ ਕੇ ਪੰਜ ਵਜੇ ਤੱਕ ਰੱਖੀ ਗਈ ਸੀ, ਇਹਦੀ ਟਾਈਮਿੰਗ ਅੱਠ ਤੋਂ ਚਾਰ, ਜਦਕਿ ਪਿੰਡਾਂ ਦੇ ਵਿੱਚ ਕਹਿੰਦੇ ਦੇਖਣ ਨੂੰ ਮਿਲਦਾ ਕਿ ਨੱਬੇ ਪਰਸੈਂਟ VOTING ਹੁੰਦੀ ਹੈ। ਹਾਲਾਂਕਿ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਦੇਖਣ ਨੂੰ ਮਿਲਦਾ ਤਾਂ ਸੱਠ ਤੋਂ ਥੱਲੇ ਥੱਲੇ ਪਰਸੈਂਟ, ਸੱਠ ਤੋਂ ਪੈਂਹਠ ਪਰਸੈਂਟ VOTING ਰਹਿੰਦੀ ਹੈ। ਇਹਦਾ ਸਮਾਂ ਕਹਿੰਦੇ ਵਧਾਉਣ ਦੀ ਬਜਾਏ ਘਟਾਤਾ ਸਰਕਾਰ ਨੇ।
ਵਿਧਾਨ ਸਭਾ ਦੇ ਵਿੱਚ ਚੋਣ ਕਮਿਸ਼ਨ ਨੇ ਡੇਟਾਂ ਰੱਖਣੀਆਂ ਹੁੰਦੀਆਂ, ਕੋਈ ਸਰਕਾਰ ਨਹੀਂ, ਸਰਦਾਰ ਭਗਵੰਤ ਸਿੰਘ ਮਾਨ ਨਹੀਂ ਰੱਖਦਾ ਜਾਂ ਲੋਕ ਸਭਾ ਦੇ ਵਿੱਚ ਜੋ ਚੋਣ ਕਮਿਸ਼ਨ ਡੇਟ ਰੱਖ ਦਿੰਦਾ, ਉਹ ਪਾਰਟੀਆਂ ਨੂੰ ਉਹ ਸਮੇਂ ਦੇ ਨਾਲ ਫੈਸਲਾ ਲੈਣਾ ਪੈਂਦਾ, ਮੰਨਣਾ ਪੈਂਦਾ ਸੰਵਿਧਾਨ। ਹੋਰ ਲੋਕਤੰਤਰ ਕਿਹਨੂੰ ਕਹਿੰਦੇ ਆ? ਇਹਨਾਂ ਨੂੰ ਤਾਂ ਹੁਣ ਮੈਂ ਤੁਹਾਨੂੰ ਇੱਕੋ ਗੱਲ ਦੱਸਤੀ, ਇਹਨਾਂ ਕੋਲ ਕੈਂਡੀਡੇਟ ਹੈ ਨਹੀਂ। ਆਪਣੀਆਂ ਕਮਜ਼ੋਰੀਆਂ ਲੁਕਾਉਣ ਲਈ ਇਹ ਦੂਜੀਆਂ ਪਾਰਟੀ ਦੇ ਮੌਜੂਦਾ ਸਰਕਾਰ ਤੇ ਘੜੇ ਨਾ ਭੰਨੋ, ਤੁਸੀਂ ਆਪਣੀਆਂ ਕਮਜ਼ੋਰੀਆਂ ਨੂੰ ਦੂਰ ਕਰੋ।
ਪੱਪੀ ਜੀ, ਲੁਧਿਆਣੇ ਤੋਂ ਤੁਸੀਂ ਵਿਧਾਇਕ ਹੋ, ਕਿ ਲੁਧਿਆਣੇ ਦੇ ਆਲੇ ਦੁਆਲੇ ਪਿੰਡਾਂ ਵਾਲੇ ਤੁਹਾਡੇ ਤੱਕ ਰਾਬਤਾ ਕੰਮ ਕਰ ਰਹੇ ਆ? ਕਿ ਤੁਹਾਡੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਵਿੱਚ ਕੀ ਰੁਝਾਨ, ਉਹਨਾਂ ਦਾ ਕੀ ਕਹਿਣਾ ਵਾ?
ਪੂਰਾ ਉਤਸ਼ਾਹ ਵਾ ਉਹਨਾਂ ਦੇ ਵਿੱਚ, ਉਹ ਤਾਂ ਇਹ ਦਿਨ ਨੂੰ ਉਡੀਕਦੇ ਸੀ ਵੀ ਕਦੋਂ ਚੋਣਾਂ ਆਉਣ। ਇਹ ਦੇਖੋ ਹੁਣ ਕਿੰਨਾ ਵਧੀਆ ਰਿਜ਼ਲਟ ਆਊਗਾ। ਇਸ ਕਰਕੇ ਜਿਹੜਾ ਲੋਕਾਂ ਦਾ ਅੱਜ ਵਿਸ਼ਵਾਸ ਆ, ਉਹ ਆਮ ਆਦਮੀ ਪਾਰਟੀ ਨਾਲ ਬੰਨਿਆ ਹੋਇਆ ਵਾ ਔਰ ਲੋਕਤੰਤਰ ਦੇ ਵਿੱਚ ਰਹਿ ਕੇ ਲੋਕੀ ਦੇਖਿਓ ਕਿੰਨਾ ਵਧੀਆ ਫਤਵਾ ਦਊਗੇ।
ਬਿਕਰਮ ਸਿੰਘ ਮਜੀਠੀਆ ਭਗਵੰਤ ਮਾਨ ਤੇ ਬਹੁਤ ਹਮਲਾਵਰ ਹੋਏ ਹੋਏ ਨੇ, ਕਹਿੰਦੇ ਵੀ ਰਾਤ ਦੇ ਐਡਮਿਟ ਨੇ, ਜਦ ਤੱਕ ਮੈਂ ਟਵੀਟ ਨਹੀਂ ਕੀਤਾ ਤਦ ਤੱਕ ਕਿਸੇ ਨੇ ਕੋਈ ਜਾਣਕਾਰੀ ਦਿੱਤੀ। ਉਸ ਤੋਂ ਬਾਅਦ ਕਹਿੰਦਾ ਰੂਟੀਨ ਚੈੱਕਅਪ ਹੈ, ਪਰ ਮਾਨ ਸਾਹਿਬ ਨੂੰ ਤਾਂ ਹਜੇ ਤੱਕ ਕਹਿੰਦੇ ਛੁੱਟੀ ਨਹੀਂ ਮਿਲੀ।
ਬਿਕਰਮ ਮਜੀਠੀਏ ਨੂੰ ਕੋਈ ਹਰ ਰੋਜ਼ ਦਾ ਆਪਣਾ ਦੱਸਣਾ ਪਊਗਾ ਵੀ ਨਾਸ਼ਤਾ ਕਿਹਦੇ ਨਾਲ ਕਰ ਰਹੇ ਆ ਮੁੱਖ ਮੰਤਰੀ ਸਾਹਿਬ, ਲੰਚ ਕਿਹਦੇ ਨਾਲ ਕਰ ਰਹੇ ਆ? ਇਹ ਬਿਕਰਮ ਮਜੀਠੀਏ ਨੂੰ ਦੱਸਣ ਦੀ ਲੋੜ ਨਹੀਂ ਗੀ। ਆਪਣੇ ਸਰੀਰਕ ਤੌਰ 'ਤੇ ਬਿਕਰਮ ਮਜੀਠੀਆ ਨਹੀਂ ਕਦੇ ਬਿਮਾਰ ਹੋ ਜਾਂਦਾ। ਜਾਂ ਕੋਈ ਸੁਖਬੀਰ ਬਾਦਲ ਸਾਹਿਬ ਤਾਂ ਦੋ ਦਿਨ ਲੋਚ ਘੁੰਮੇ ਸੀ, ਤੀਜੇ ਦਿਨ ਟਰੈਕਟਰ ਤੋਂ ਉੱਤਰ ਕੇ ਹਫ਼ਤੇ ਲਈ ਪੈ ਗਏ ਸੀ। ਉਹ ਮਿਹਨਤ ਕਰਦੇ ਫਿਰਦੇ ਆ ਪੰਜਾਬ ਦੇ ਵਿੱਚ। ਸਰੀਰ ਆਖਰ ਇਨਸਾਨ ਦਾ।
ਜਿੱਥੇ ਤੱਕ ਮੈਨੂੰ ਪਤਾ ਲੱਗਿਆ ਵੀ ਡਾਕਟਰਾਂ ਨੇ ਕਿਹਾ ਵੱਧ ਖਾਣ ਪੀਣ ਦੇ ਨਾਲ ਤਬੀਅਤ ਖਰਾਬ ਹੋਈ ਪਈ ਹੈ।
ਨਹੀਂ, ਵੱਧ ਖਾਣਾ ਪੀਣਾ ਉਹਨਾਂ ਦਾ ਆਪਣਾ ਸਰੀਰ ਆ, ਉਹ ਕਿਹੜਾ ਬਿਕਰਮ ਮਜੀਠੀਏ ਤੋਂ ਕੋਈ ਆਪਣਾ ਚਾਰਟ ਲੈਣਾ ਪਊਗਾ? ਉਹ ਕਿਹੜਾ ਐਮ ਡੀ ਡਾਕਟਰ ਆ ਜਿਹੜਾ ਉਹ ਤੋਂ ਚਾਰਟ ਲੈ ਕੇ ਖਾਣਾ ਪੀਣਾ ਪਊਗਾ? ਬਿਕਰਮ ਮਜੀਠੀਏ ਕੋ ਜਿਹੜਾ ਕੋਈ ਖਾਂਦੇ ਆ, ਉਹ ਹਜਮ ਕਰਨ ਦੀ ਸ਼ਕਤੀ ਰੱਖਦੇ ਆ। ਤੂੰ ਫਿਕਰ ਨਾ ਕਰ, ਤੂੰ ਆਪਣੇ ਜੀਜੇ ਦਾ ਫਿਕਰ ਕਰ, ਉਹਦੇ 'ਚ ਉਹਨੂੰ ਲੋ ਲੱਗ ਜਾਂਦੀ ਹੈ ਜਲਦੀ।
ਤੇ ਪੱਪੀ ਜੀ, ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ 'ਚ ਚਰਚਾਵਾਂ ਸਨ ਬਹੁਤ ਕਿ ਲੁਧਿਆਣੇ ਨੂੰ ਇੱਕ ਵੀ ਮੰਤਰੀ ਉਹ ਨਹੀਂ ਮਿਲਿਆ ਹਾਲੇ ਤੱਕ। ਇਸ ਵਾਰ ਚਰਚਾਵਾਂ ਸੀ ਕਿ ਨਵੀਂ ਜਿਹੜੀ ਕੈਬਨਿਟ ਹੋਊਗੀ, ਉਹਨਾਂ ਵਿੱਚੋਂ ਲੁਧਿਆਣੇ ਦਾ ਨਾਮ ਹੋ ਸਕਦਾ। ਈਵਨ ਕਿ ਚਰਚਾਵਾਂ ਤੁਹਾਡੇ ਬਾਰੇ ਵੀ ਸੀਗੇ, ਸਿਆਸੀ ਗਲਿਆਰੇ ਦੇ ਵਿੱਚ ਚਰਚਾਵਾਂ ਸੀ ਕਿ ਪੱਪੀ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ, ਪਰ ਐਨ ਮੌਕੇ ਤੇ ਆ ਕੇ ਦੋ ਮੰਤਰੀ ਦਿੱਤੇ ਜਾਂਦੇ ਨੇ ਜ਼ਿਲ੍ਹਾ ਲੁਧਿਆਣੇ ਦੇ ਵਿੱਚੋਂ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹ ਵੀ ਸਾਡੀ ਪਾਰਟੀ ਦੇ ਸਾਡੇ ਕਾਬਲ ਦੋਨੇ ਮੰਤਰੀ ਨੇ। ਸੋਹਨ ਸਾਹਿਬ ਖੰਨੇ ਤੋਂ ਬਣਾਏ ਆ, ਮੁੰਡੀਆਂ ਸਾਹਿਬ ਸਾਹਨੇਵਾਲ ਤੋਂ ਬਣਾਏ ਆ। ਕਾਬਲ ਨੇ ਸਾਡੇ ਪਾਰਟੀ ਦੇ, ਸਾਡੇ ਕਲੀਕ ਨੇ ਜਿਹਨੂੰ ਬਣਾਇਆ। ਜੇ ਉਹਨਾਂ ਨੂੰ ਦਿੱਤਾ ਵਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਪਾਰਟੀ ਦੇ ਸਿਪਾਹੀ ਹਾਂ। ਅਸੀਂ ਇਹਨਾਂ ਪਾਰਟੀਆਂ ਤਰ੍ਹਾਂ ਨਹੀਂ ਹੈਗਾ ਵੀ ਰੁੱਸ ਕੇ ਘਰ ਬਹਿ ਜਾਓ ਵੀ ਮੈਨੂੰ ਨਹੀਂ ਬਣਾਇਆ। ਇਹ ਆਮ ਆਦਮੀ ਪਾਰਟੀ ਹੈ, ਕਿਸੇ ਨੂੰ ਵੀ ਦੇ ਬਣਾ ਸਕਦੀ ਹੈ। ਜਦ ਮੋਬਾਇਲ ਠੀਕ ਕਰਨ ਵਾਲੇ ਨੂੰ ਜਾਂ ਕਿਸੇ ਮਿਹਨਤੀ ਬੰਦਿਆਂ ਨੂੰ ਜੇ ਐਮ ਐਲ ਏ ਬਣਾ ਸਕਦੀ ਹੈ, ਮੰਤਰੀ ਵੀ ਇੱਦਾਂ ਹੀ ਬਣਾਉਂਦੀ ਹੈ। ਹੁਣ ਮੁੱਖ ਮੰਤਰੀ ਦੇ ਸਾਡੇ ਸੁਪਰੀਮੋ ਨੇ ਦਿੱਲੀ ਦੀ ਮੁੱਖ ਮੰਤਰੀ ਦੀ ਕੁਰਸੀ ਨੂੰ ਲੱਤ ਮਾਰ ਕੇ ਕਾਮ ਐਮ ਐਲ ਏ ਨੂੰ ਬਣਾਤਾ ਮੁੱਖ ਮੰਤਰੀ। ਇਹ ਆਮ ਆਦਮੀ ਪਾਰਟੀ ਆ। ਇਹਦੇ ਵਿੱਚ ਜਿਹੜੇ ਵੀ ਬਣੇ ਆ, ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਤੁਹਾਡੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ, ਉਹ ਤਕੜੇ ਹੋ ਕੇ ਲੋਕ ਸੇਵਾ ਕਰੂਗੇ।
ਪਰ ਚਰਚਾਵਾਂ ਇਹ ਨੇ, ਕਹਿੰਦੇ ਪਰਸੋਂ ਤੁਹਾਡੇ ਗੁਆਂਢ ਚ ਆਏ ਨੇ ਤਾਂ ਵਿਧਾਇਕ ਕੋਈ ਵੀ ਨਹੀਂ ਪਹੁੰਚਿਆ। ਸੰਗੋਵਾਲ ਪਹੁੰਚ ਜਾਂਦੇ ਨੇ, ਗਿਆਸਪੁਰਾ ਪਹੁੰਚ ਜਾਂਦੇ ਨੇ, ਮਦਨ ਲਾਲ ਬੱਗਾ ਜੀ ਵੀ ਬਹੁਤ ਲੇਟ ਆਉਂਦੇ ਨੇ, ਔਰ ਸ਼ਹਿਰ ਚੋਂ ਕਹਿੰਦੇ ਕੋਈ ਵੀ ਵਿਧਾਇਕ ਉਹਨਾਂ ਨੂੰ ਰਿਸੀਵ ਕਰਨ ਦੀ ਸਰਕਟ ਹਾਊਸ ਨਹੀਂ ਪਹੁੰਚਿਆ।
ਦੇਖੋ, ਉਹ ਤੁਸੀਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ, ਮੈਂ ਆਪ ਹਰਿਆਣੇ ਦੇ ਵਿੱਚ ਮੇਰੀ ਬਾਰਡਰ ਦੇ ਉੱਤੇ ਰਾਜਸਥਾਨ ਮੈਂ ਡਿਊਟੀ ਦੇ ਰਿਹਾ, ਮੈਂ ਉੱਥੇ ਦਾ ਬਤੌਰ ਇੰਚਾਰਜ ਮੇਰੀ ਡਿਊਟੀ ਲੱਗੀ ਆ। ਜਦੋਂ ਬੰਦਾ ਸ਼ਹਿਰ ਤੋਂ ਬਾਹਰ ਹੋਵੇ ਜਾਂ ਆਪਣੇ ਸ਼ਹਿਰ ਦੇ ਅੰਦਰ ਹੋਵੇ, ਜਾਣਾ ਨਾ ਜਾਣਾ ਉਹ ਸਾਡਾ ਇੱਕ ਆਪਣਾ ਕੋਈ ਕੰਮ ਵੀ ਹੋ ਸਕਦਾ ਪਰਸਨਲ। ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵਾਂ ਵੀ ਸਾਡੇ ਦੋਨੇ ਜਿਹੜੇ ਮੰਤਰੀ ਬਣੇ ਆ, ਸਾਡੇ ਲੁਧਿਆਣੇ ਦੇ ਜਿੰਨੇ ਵੀ MLA ਆ, ਜਿਹੜੇ ਪਹੁੰਚੇ ਉਹ ਵੀ, ਜਿਹੜੇ ਨਹੀਂ ਪਹੁੰਚੇ ਉਹ ਵੀ, ਸਾਰੇ ਆਪਣੇ ਮੰਤਰੀਆਂ ਦੇ ਨਾਲ ਆ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਸਿਪਾਹੀ ਆ ਔਰ ਜਿਹੜੇ ਵੀ ਬਣੇ ਆ ਉਹਨਾਂ ਨੂੰ ਡਬਲ ਡਬਲ ਮੁਬਾਰਕਾਂ ਔਰ ਉਹਨਾਂ ਦੇ ਨਾਲ ਖੜ੍ਹੇ ਆ ਚਟਾਨ।
ਪਰ ਚਰਚਾਵਾਂ ਇਹ ਵੀ ਨੇ, ਕਹਿੰਦੇ ਕਿ ਸ਼ਹਿਰ ਦੇ ਵਿੱਚ ਛੇ ਵਿਧਾਇਕ ਸੀ, ਛੇਆਂ ਦੇ ਵਿੱਚੋਂ ਕੋਈ ਵੀ ਕਾਬਲ ਨਹੀਂ ਲੱਭਿਆ।
ਨਹੀਂ ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਕਿ ਕਾਬਲ ਨਾ ਕਾਬਲ, ਇਹ ਪਾਰਟੀ ਦੇ ਫੈਸਲੇ ਹੁੰਦੇ ਆ। ਪਾਰਟੀ ਨੇ ਜਿਹੜਾ ਸਾਡੇ ਸੁਪਰੀਮੋ ਬੈਠੇ ਆ ਡਾਕਟਰ ਸੰਦੀਪ ਪਾਠਕ, ਅਰਵਿੰਦ ਕੇਜਰੀਵਾਲ, ਸਿਸੋਦੀਆ ਜੀ, ਮੁੱਖ ਮੰਤਰੀ ਪੰਜਾਬ, ਜਿਹੜੇ ਸੀਨੀਅਰ ਲੀਡਰਾਂ ਨੇ ਜੋ ਚੁਣਾਵ ਕਰਤਾ ਉਹ ਵਧੀਆ ਕੀਤਾ ਵਾ, ਉਹਨਾਂ ਦੇ ਨਾਲ ਆ ਉਹਨਾਂ ਦੀ।
ਦਿਲੋਂ ਖੁਸ਼ ਹੋ?
ਪੂਰਾ ਖੁਸ਼ ਆ, ਢਿੱਡੋਂ ਖੁਸ਼ ਆ, ਦਿਲੋਂ ਨਹੀਂ ਢਿੱਡੋਂ ਖੁਸ਼ ਆ।
ਤਾਂ ਬਿਲਕੁਲ ਇਹ ਸਨ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ, ਜੋ ਸਾਫ਼ ਤੌਰ ਤੇ ਵਿਰੋਧੀ ਤੇ ਹਮਲਾਵਰ ਹੋ ਰਹੇ ਨੇ ਕਿ ਪਹਿਲਾਂ ਤਾਂ ਬੜਾ ਰੌਲਾ ਪਾਉਂਦੇ ਸੀ ਪੰਚਾਇਤੀ ਚੋਣਾਂ ਕਿਉਂ ਨਹੀਂ ਚਲਾ ਕਰਵਾਈਆਂ ਜਾ ਰਹੀਆਂ, ਪਰ ਜੇਕਰ ਹੁਣ ਕਰਾਈਆਂ ਜਾ ਰਹੀਆਂ ਤਾਂ ਤਾਂ ਵੀ ਇਹਨਾਂ ਦੇ ਢਿੱਡ ਦੇ ਵਿੱਚ ਪੀੜਾ ਹੋ ਰਹੀਆਂ ਨੇ। ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਵੀ ਹਮਲਾਵਰ ਹੁੰਦੇ ਹੋਏ ਨਜ਼ਰ ਆ ਰਹੇ ਔਰ ਨਾਲ ਦੀ ਨਾਲ ਜਿਹੜੇ ਦਵੇਂ ਨਵੇਂ ਦੋ ਮੰਤਰੀ ਬਣੇ ਉਹਨਾਂ ਨੂੰ ਵਧਾਈ ਦਿੰਦੇ ਹੋਏ ਵੀ ਨਜ਼ਰ ਆਏ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।